ਸੋ ਅੱਜ ਅਸੀਂ ਪਰਮੇਸ਼ਵਰ ਜੀ ਦੇ ਵਚਨ ਦੇ ਵਿੱਚੋਂ ਦੇਖਾਂਗੇ ਕਿ ਅਸੀਂ ਕਿਵੇਂ ਖੁਸ਼ ਰਹਿ ਸਕਦੇ ਹਾਂ। ਖੁਸ਼ੀ ਕਿਹਨਾਂ ਨੂੰ ਮਿਲਦੀ ਆ? ਅੱਜ ਅਸੀਂ ਖੁਸ਼ੀ ਦੇ ਬਾਰੇ ਵਿੱਚ ਪਰਮੇਸ਼ਵਰ ਦੀ ਹਜ਼ੂਰੀ ਚੋਂ ਸਿੱਖਾਂਗੇ। ਸੋ ਉਹਦੀ 1 ਤੋਂ 3 ਨੰਬਰ ਪੰਕਤੀ ਚ ਇਦਾਂ ਲਿਖਿਆ ਆ, ਹਾਲੇਲੂਇਆ, ਧੰਨ ਹੈ ਉਹ ਮਨੁੱਖ ਜਿਹੜਾ ਯਹੋਵਾ ਰਹਿੰਦਾ ਹੈ, ਉਹਦੀ ਅੰਸ਼ ਧਰਤੀ ਉੱਤੇ ਬਲਵਾਨ ਹੋਵੇਗੀ, ਸਚਿਆਰਾਂ ਦੀ ਪੀੜ੍ਹੀ ਮੁਬਾਰਕ ਹੋਵੇਗੀ। ਧਨ ਦੌਲਤ ਉਹਦੇ ਘਰ ਵਿੱਚ ਹੈ, ਉਹਦਾ ਧਰਮ ਸਦਾ ਤੀਕ ਬਣਿਆ ਰਹਿੰਦਾ ਹੈ। ਹਾਲੇਲੂਇਆ। ਸੋ ਇੱਥੇ ਵਚਨ ਦੇ ਵਿੱਚ ਕੀ ਲਿਖਿਆ? ਕਹਿੰਦਾ ਧੰਨ ਆ ਉਹ ਮਨੁੱਖ ਜਿਹੜਾ ਪਰਮੇਸ਼ਵਰ ਦੇ ਭੈ ਵਿੱਚ ਰਹਿੰਦਾ ਹੈ। ਪਰਮੇਸ਼ਵਰ ਦੇ ਡਰ ਵਿੱਚ ਜਿਹੜਾ ਬੰਦਾ ਰਹਿੰਦਾ, ਉਹ ਪਰਮੇਸ਼ਵਰ ਨੂੰ ਪਸੰਦ ਆ। ਉਹਦੇ ਉੱਤੇ ਪਰਮੇਸ਼ਵਰ ਨੇ ਆਸ਼ੀਸ਼ਾਂ ਠਹਿਰਾਈਆਂ ਆ। ਪ੍ਰਭੂ ਜੀ ਚਾਹੁੰਦੇ ਆ ਅਸੀਂ ਪਰਮੇਸ਼ਵਰ ਦੇ ਡਰ ਵਿੱਚ ਰਹੀਏ। ਜਿਹੜਾ ਬੰਦਾ ਪਰਮੇਸ਼ਵਰ ਦੇ ਭੈ ਵਿੱਚ ਰਹਿੰਦਾ, ਉਹ ਪਰਮੇਸ਼ਵਰ ਦੇ ਵਚਨਾਂ ਦੀ ਆਗਿਆਕਾਰੀ ਕਰਦਾ ਹੈ। ਜਿਹੜਾ ਬੰਦਾ ਪਰਮੇਸ਼ਵਰ ਦੇ ਭੈ ਵਿੱਚ ਰਹਿੰਦਾ, ਉਹ ਪਰਮੇਸ਼ਵਰ ਦੇ ਨਾਲ ਪ੍ਰੇਮ ਕਰਦਾ ਹੈ। ਉਹ ਪਰਮੇਸ਼ਵਰ ਵਿੱਚ ਬਣਿਆ ਰਹਿੰਦਾ, ਪਰਮੇਸ਼ਵਰ ਦੇ ਨਾਲ ਬਣਿਆ ਰਹਿੰਦਾ ਹੈ। ਔਰ ਉਹ ਮੈਕਸਿਮਮ ਟਾਈਮ ਪ੍ਰਭੂ ਜੀ ਦੇ ਨਾਲ ਸਪੈਂਡ ਕਰਨ ਦੀ ਕੋਸ਼ਿਸ਼ ਕਰਦਾ, ਜ਼ਿਆਦਾ ਤੋਂ ਜ਼ਿਆਦਾ ਸਮਾਂ ਉਹ ਪਰਮੇਸ਼ਵਰ ਜੀ ਦੇ ਨਾਲ ਬਤੀਤ ਕਰਨ ਦੀ ਕੋਸ਼ਿਸ਼ ਕਰਦਾ ਹੈ। ਔਰ ਜਿਹੜਾ ਆਦਮੀ ਪਰਮੇਸ਼ਵਰ ਦਾ ਡਰ ਮੰਨਦਾ ਆ, ਪਰਮੇਸ਼ਵਰ ਦਾ ਭੈ ਮੰਨਦਾ, ਵਚਨ ਚ ਲਿਖਿਆ ਉਹਦੀ ਅੰਸ਼ ਧਰਤੀ ਉੱਤੇ ਬਲਵਾਨ ਹੋਵੇਗੀ। ਉਹਦੇ ਨਿਆਣੇ ਇਸ ਧਰਤੀ ਦੇ ਉੱਤੇ ਕਮਜ਼ੋਰ ਨਹੀਂ ਹੋਣਗੇ, ਨਾ ਆਤਮਿਕ ਕਮਜ਼ੋਰ ਹੋਣਗੇ, ਨਾ ਮਾਨਸਿਕ ਕਮਜ਼ੋਰ ਹੋਣਗੇ, ਨਾ ਸਰੀਰਕ ਕਮਜ਼ੋਰ ਹੋਣਗੇ। ਪਰ ਉਹਦੀ ਅੰਸ਼, ਉਹਦੀ ਪੀੜ੍ਹੀ, ਉਹਦੀ ਨੈਕਸਟ ਜਨਰੇਸ਼ਨ ਸਟਰੋਂਗ ਹੋਊਗੀ, ਬਲਵਾਨ ਹੋਊਗੇ, ਸ਼ਕਤੀਸ਼ਾਲੀ ਹੋਊਗੇ। ਉਹਨਾਂ ਦੀਆਂ ਸੋਚਾਂ ਚੰਗੀਆਂ ਹੋਣਗੀਆਂ, ਉਹਨਾਂ ਦਾ ਵਿਚਾਰ ਚੰਗਾ ਹੋਊਗਾ, ਉਹਨਾਂ ਦੇ ਮਨ ਦੇ ਖਿਆਲ ਚੰਗੇ ਹੋਣਗੇ ਔਰ ਉਹ ਸਰੀਰਕ ਤੌਰ ਤੇ ਵੀ ਤਗੜੇ ਹੋਣਗੇ। ਕਿਹਨਾਂ ਦੇ ਨਿਆਣੇ? ਜਿਹੜੇ ਮਾਂ ਪਿਓ ਪਰਮੇਸ਼ਵਰ ਦਾ ਭੈ ਮੰਨਦੇ ਆ। ਜੇ ਅਸੀਂ ਪਰਮੇਸ਼ਵਰ ਦੇ ਭੈ ਵਿੱਚ ਰਹਾਂਗੇ, ਸਾਡੇ ਬੱਚਿਆਂ ਦੇ ਉੱਤੇ ਪਰਮੇਸ਼ਵਰ ਦੀ ਆਸ਼ੀਸ਼ ਆਏਗੀ। ਜੇ ਅਸੀਂ ਪਰਮੇਸ਼ਵਰ ਦੇ ਭੈ ਵਿੱਚ ਨਹੀਂ ਰਹਾਂਗੇ, ਫਿਰ ਸਾਡੇ ਨਿਆਣੇ ਜਿਹੜੇ ਆ ਉਹ ਆਪ ਹੁਦਰੇ ਹੋ ਜਾਣਗੇ, ਆਪਣੀਆਂ ਮਰਜ਼ੀਆਂ ਕਰਨ ਵਾਲੇ, ਬੇਲਗਾਮ।
ਮਾਂ ਪਿਓ ਦੇ ਹੁੰਦੇ ਹੋਏ ਵੀ ਉਹ ਮਾਂ ਪਿਓ ਦਾ ਡਰ ਨਹੀਂ ਮੰਨਣਗੇ। ਜੇਕਰ ਅਸੀਂ ਪਰਮੇਸ਼ਵਰ ਦੀ ਆਗਿਆਕਾਰੀ ਨਹੀਂ ਕਰਾਂਗੇ, ਸਾਡੇ ਬੱਚਿਆਂ ਨੇ ਸਾਡੀ ਆਗਿਆਕਾਰੀ ਨਹੀਂ ਕਰਨੀ। ਜੇ ਅਸੀਂ ਪ੍ਰਭੂ ਜੀ ਦਾ ਆਦਰ ਨਹੀਂ ਕਰਾਂਗੇ, ਸਾਡੇ ਬੱਚਿਆਂ ਨੇ ਸਾਡਾ ਆਦਰ ਨਹੀਂ ਕਰਨਾ। ਅਗਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਸਾਡੀ ਇੱਜ਼ਤ ਕਰਨ, ਸਾਨੂੰ ਆਦਰ ਦੇਣ, ਸਾਡੇ ਆਖੇ ਲੱਗਣ, ਸਾਡੇ ਨਾਲ ਸਮਾਂ ਬਤੀਤ ਕਰਨ, ਤਾਂ ਵਚਨ ਸਾਨੂੰ ਇਦਾਂ ਦੱਸਦਾ, ਫਿਰ ਆਪਾਂ ਪਰਮੇਸ਼ਵਰ ਦਾ ਭੈ ਮੰਨਣਾ ਆ, ਆਪਾਂ ਪ੍ਰਭੂ ਜੀ ਨੂੰ ਇੱਜ਼ਤ ਦੇਣੀ ਸ਼ੁਰੂ ਕਰਨੀ ਆ, ਆਪਾਂ ਪ੍ਰਭੂ ਜੀ ਦੇ ਨਾਲ ਸਮਾਂ ਬਤੀਤ ਕਰਨਾ ਸ਼ੁਰੂ ਕਰਨਾ, ਆਪਾਂ ਪ੍ਰਭੂ ਜੀ ਦੀ ਆਗਿਆਕਾਰੀ ਕਰਨੀ ਸ਼ੁਰੂ ਕਰਨੀ। ਔਰ ਜਿੱਦਾਂ ਦਾ ਰਿਸ਼ਤਾ ਸਾਡਾ ਤੇ ਸਾਡੇ ਪਿਤਾ ਪਰਮੇਸ਼ਵਰ ਦਾ ਹੋਏਗਾ, ਉਦਾਂ ਦਾ ਰਿਸ਼ਤਾ ਸਾਡਾ ਤੇ ਸਾਡੇ ਬੱਚਿਆਂ ਦਾ ਹੋਏਗਾ। ਤੁਸੀਂ ਪਰਤਾ ਕੇ ਦੇਖ ਸਕੋਗੇ ਇਸ ਗੱਲ ਨੂੰ, ਕਿਉਂਕਿ ਵਚਨ ਦੇ ਵਿੱਚ ਲਿਖਿਆ ਇਹਦੀ ਇੱਕ ਇੱਕ ਬਿੰਦੀ ਜਿਹੜੀ ਹੈ ਨਾ, ਉਹ ਪੂਰੀ ਹੋਏਗੀ, ਪੂਰੇ ਹੋਏ ਬਿਨਾਂ ਨਹੀਂ ਰਹੇਗੀ। ਔਰ ਜੇ ਵਚਨ 'ਚ ਲਿਖ ਦਿੱਤਾ ਕਿ ਜਿਹੜਾ ਯਹੋਵਾ ਦਾ ਭੈ ਮੰਨਦਾ ਆ, ਉਹਦੀ ਅੰਸ਼ ਧਰਤੀ ਉੱਤੇ ਬਲਵਾਨ ਹੋਵੇਗੀ, ਤਾਂ ਹੋਵੇਗੀ। ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ ਕਿ ਪਤਾ ਨਹੀਂ ਹੋਊਗੀ ਕਿ ਨਹੀਂ ਹੋਊਗੀ, ਮਤਲਬ ਹੋਊਗੀ। ਔਰ ਸਚਿਆਰਾਂ ਦੀ ਪੀੜ੍ਹੀ ਮੁਬਾਰਕ ਹੋਵੇਗੀ। ਕਿੰਨਾਂ ਦੀ ਅੰਸ਼, ਕਿੰਨਾਂ ਦੀ ਪੀੜ੍ਹੀ ਮੁਬਾਰਕ ਹੋਊਗੀ? ਜਿਹੜੇ ਸੱਚਾਈ ਨੂੰ ਫੋਲੋ ਕਰਦੇ ਆ, ਸੱਚਾਈ ਤੇ ਚੱਲਦੇ ਆ, ਜਿਹੜੇ ਵਲ ਫਰੇਬ ਨਹੀਂ ਰੱਖਦੇ, ਜਿਹੜੇ ਛਲ ਨਹੀਂ ਕਮਾਉਂਦੇ, ਜਿਹੜੇ ਸੱਚੇ ਜਿਉਂਦੇ ਪਰਮੇਸ਼ਵਰ ਨੂੰ ਮੰਨਦੇ ਆ ਤੇ ਸੱਚਾਈ ਨੂੰ ਤੇ ਜੀਵਨ ਨੂੰ ਆਪਣੇ ਅੰਦਰ ਲੈਂਦੇ ਆ, ਉਹਨਾਂ ਦੀ ਪੀੜ੍ਹੀ ਮੁਬਾਰਕ ਹੋਵੇਗੀ। ਉਹਨਾਂ ਨੂੰ ਕੋਈ ਆਣ ਕੇ ਲਾਂਭਾ ਨਹੀਂ ਦਊਗਾ, ਤੁਹਾਡੇ ਮੁੰਡੇ ਨੇ ਫਲਾਨੇ ਦਾ ਸਿਰ ਪਾੜ ਦਿੱਤਾ, ਤੁਹਾਡੀ ਕੁੜੀ ਸਾਡੇ ਆਖੇ ਨਹੀਂ ਲੱਗਦੀ। ਚਾਹੇ ਵਿਆਹੇ ਹੋਏ ਆ, ਚਾਹੇ ਕੁਆਰੇ ਆ, ਛੋਟੇ ਆ ਜਾਂ ਜਵਾਨ ਆ, ਜੇਕਰ ਅਸੀਂ ਸੱਚਾਈ ਵਿੱਚ ਚੱਲਾਂਗੇ, ਸਾਡੇ ਬੱਚੇ ਵੀ ਜਿਹੜੇ ਆ ਉਹ ਬਲੈਸਡ ਹੋਣਗੇ ਪਰਮੇਸ਼ਵਰ ਦੇ ਵੱਲੋਂ। ਅਤੇ ਉਹਦਾ ਧਰਮ ਸਦਾ ਤੀਕ ਬਣਿਆ ਰਹਿੰਦਾ ਹੈ। ਫਿਰ ਉਸ ਮਨੁੱਖ ਦਾ ਧਰਮ ਜਿਹੜਾ ਪਰਮੇਸ਼ਵਰ ਦੇ ਭੈ ਵਿੱਚ ਆ, ਉਹ ਸਦਾ ਬਣਿਆ ਰਹਿੰਦਾ ਆ। ਧਰਮ ਕੀ ਆ? ਜਦੋਂ ਵੀ ਧਰਮ ਸ਼ਬਦ ਆਉਂਦਾ, ਮੈਂ ਆਲਵੇਜ਼ ਇਸ ਸ਼ਬਦ ਨੂੰ ਜਿਹੜਾ ਆ ਖਾਸ ਤੌਰ ਤੇ ਬੋਲਦੀ ਰਿਪੀਟ ਕਰਕੇ। ਧਰਮ ਕੀ ਆ? ਪਰਮੇਸ਼ਵਰ ਦੇ ਸੁਭਾਅ ਨੂੰ ਆਪਣੇ ਅੰਦਰ ਲੈਣਾ ਹੀ ਧਰਮ ਆ। ਧਰਮ ਕੋਈ ਬਦਲੇ ਜਾਣ ਵਾਲੀ ਚੀਜ਼ ਨਹੀਂ ਆ, ਧਰਮ ਕੋਈ ਕਬਜ਼ਾ ਕੀਤੇ ਜਾਣ ਵਾਲੀ ਚੀਜ਼ ਨਹੀਂ ਆ। ਪਰਮੇਸ਼ਵਰ ਦਾ ਸੁਭਾਅ, ਜੇ ਕਿਸੇ ਦੇ ਅੰਦਰ ਦਇਆ ਨਹੀਂ ਆ, ਉਹ ਧਰਮੀ ਨਹੀਂ ਆ। ਜੇ ਕਿਸੇ ਦੇ ਅੰਦਰ ਸੱਚਾਈ ਨਹੀਂ ਆ, ਉਹ ਧਰਮੀ ਨਹੀਂ ਆ। ਪਰਮੇਸ਼ਵਰ ਨੂੰ ਧਰਮੀ ਪਸੰਦ ਆ।
ਔਰ ਪਰਮੇਸ਼ਵਰ ਦਾ ਸੁਭਾਅ ਕੀ ਆ? ਸੱਚਾਈ, ਦਇਆ, ਵਫਾਦਾਰੀ, ਹਲੀਮੀ, ਨਰਮਾਈ, ਨਿਆਂ, ਪ੍ਰੇਮ। ਇਹ ਸਭ ਪਰਮੇਸ਼ਵਰ ਦੇ ਸੁਭਾਅ ਦੇ ਫਲ ਆ। ਔਰ ਜਦੋਂ ਇਹ ਸੁਭਾਅ ਦੇ ਫਲ ਜੋ ਪਰਮੇਸ਼ਵਰ ਦੇ ਇੱਕ ਮਨੁੱਖ ਦੇ ਅੰਦਰ ਆ ਜਾਂਦੇ ਆ, ਤਾਂ ਉਹ ਧਰਮ ਬਣ ਜਾਂਦਾ ਆ। ਕਈ ਵਾਰੀ ਤੁਸੀਂ ਸੁਣਿਆ ਹੋਊਗਾ, ਲੋਕੀ ਕਹਿੰਦੇ ਇਹ ਇੰਨਾ ਵਿਗੜਿਆ, ਇਹਦਾ ਕੋਈ ਦੀਨ ਮਜ਼ਹਬ ਨਹੀਂ ਆ। ਮਜ਼ਹਬ ਧਰਮ ਦਾ ਹੀ ਇੱਕ ਦੂਜਾ ਨਾਮ ਆ। ਇਹਦਾ ਕੋਈ ਦੀਨ ਈਮਾਨ ਨਹੀਂ ਆ, ਇਹਦਾ ਕੋਈ ਧਰਮ ਨਹੀਂ ਆ। ਇਹਦਾ ਮਤਲਬ ਉਹਦੇ ਅੰਦਰ ਚੰਗਿਆਈ ਵਾਲੇ ਫਰੂਟਸ ਨਹੀਂ ਆ। ਰੂਹ ਦੇ ਫਲਾਂ ਦਾ ਹੋਣਾ, ਪਰਮੇਸ਼ਵਰ ਦੇ ਫਲ ਦਾ ਹੋਣਾ ਸਾਡੇ ਅੰਦਰ, ਉਹੀ ਧਰਮ ਸਦਾਉਂਦਾ ਆ। ਔਰ ਜਿਹੜਾ ਉਹਨਾਂ ਫਲਾਂ ਨੂੰ ਐਕਟਿਵ ਕਰ ਲੈਂਦਾ ਆਪਣੇ ਅੰਦਰ, ਉਹ ਉਸ ਸੁਭਾਅ ਦੇ ਵਿੱਚ ਚੱਲਣਾ ਸ਼ੁਰੂ ਕਰ ਦਿੰਦਾ, ਉਹ ਬੰਦਾ ਧਰਮੀ ਸਦਾਉਂਦਾ ਆ। ਹਾਲੇਲੂਇਆ। ਕਹਾਵਤਾਂ ਦੀ ਕਿਤਾਬ ਉਹਦਾ 28 ਨੰਬਰ ਪੰਕਤੀ, ਸੌਰੀ, 28 ਨੰਬਰ ਅਧਿਆਏ ਔਰ 27 ਨੰਬਰ ਪੰਕਤੀ ਚ ਇਦਾਂ ਲਿਖਿਆ, ਕਹਿੰਦਾ ਜਿਹੜਾ ਦੀਨਾਂ ਨੂੰ ਦਾਨ ਕਰਦਾ ਉਹਨੂੰ ਕੋਈ ਥੋੜ ਨਾ ਹੋਵੇਗੀ। ਜਿਹੜਾ ਦਾਨੀ ਆ ਬੰਦਾ, ਜਿਹੜਾ ਵੰਡਣ ਵਾਲਾ ਆ, ਉਹਨੂੰ ਕਦੀ ਕਿਸੇ ਚੀਜ਼ ਦੀ ਥੋੜ ਨਹੀਂ ਹੋਊਗੀ। ਸੋ ਆਪਾਂ ਖੁਸ਼ ਰਹਿਣ ਦੇ ਤਰੀਕੇ ਸਿੱਖ ਰਹੇ ਆ। ਸਭ ਤੋਂ ਵੱਡੀ ਖੁਸ਼ੀ ਇੱਕ ਇਨਸਾਨ ਦੇ ਜੀਵਨ ਵਿੱਚ ਉਹਦੀ ਔਲਾਦ ਦਾ ਠੀਕ ਹੋਣਾ ਹੁੰਦਾ ਆ। ਜੇ ਤੁਸੀਂ ਬਹੁਤ ਰੱਜੇ ਪੁੱਜੇ ਘਰ ਦੇ ਵੀ ਆ, ਤੁਹਾਡੇ ਕੋਲ ਬਹੁਤ ਜ਼ਮੀਨ ਜਾਇਦਾਦ ਆ, ਪਰ ਤੁਹਾਡੀ ਔਲਾਦ ਚੰਗੀ ਨਹੀਂ ਆ, ਤੁਸੀਂ ਖੁਸ਼ ਨਹੀਂ ਰਹਿ ਸਕਦੇ। ਜੇ ਤੁਸੀਂ ਬਹੁਤ ਤੰਦਰੁਸਤ ਆ, ਤੁਹਾਡੀ ਔਲਾਦ ਤੰਦਰੁਸਤ ਨਹੀਂ ਆ, ਤੁਸੀਂ ਤਦ ਵੀ ਨਹੀਂ ਖੁਸ਼ ਰਹਿ ਸਕਦੇ। ਇੱਕ ਪਿਤਾ ਦੀ ਖੁਸ਼ੀ, ਇੱਕ ਮਾਂ ਦੀ ਖੁਸ਼ੀ ਉਹਦੀ ਔਲਾਦ ਦੇ ਵਿੱਚ ਛੁਪੀ ਹੋਈ ਹੁੰਦੀ ਆ। ਜੇਕਰ ਕਿਸੇ ਨੇ ਆਪਣੇ ਚੰਗੇ ਕੰਮਾਂ ਦਾ ਫਲ ਦੇਖਣਾ ਤੇ ਉਹ ਆਪਣੀ ਔਲਾਦ ਦੇ ਜੀਵਨ ਚੋਂ ਦੇਖ ਸਕਦਾ ਆ, ਤੇ ਜੇਕਰ ਉਹਨੇ ਆਪਣੇ ਪਾਪ ਦਾ ਫਲ ਦੇਖਣਾ ਤੇ ਉਹ ਵੀ ਆਪਣੀ ਔਲਾਦ ਦੇ ਜੀਵਨ ਚੋਂ ਦੇਖ ਸਕਦਾ ਹੈ। ਕਿਉਂਕਿ ਜੇਕਰ ਅਸੀਂ ਚੰਗੇ ਆ ਤਾਂ ਸਾਡੇ ਉੱਤੇ ਪਰਮੇਸ਼ਵਰ ਦੀ ਆਸ਼ੀਸ਼ ਆ, ਔਰ ਉਹ ਆਸ਼ੀਸ਼ ਤਿੰਨਾਂ ਪੀੜ੍ਹੀਆਂ ਤੱਕ ਅੱਗੇ ਜਾਏਗੀ। ਔਰ ਜੇਕਰ ਅਸੀਂ ਬੁਰੇ ਆ, ਪਾਪੀ ਤੇ ਗੁਨਾਹਗਾਰ ਆ, ਫਿਰ ਪਰਮੇਸ਼ਵਰ ਦਾ ਕ੍ਰੋਧ ਆਏਗਾ ਤੇ ਉਹ ਕ੍ਰੋਧ ਵੀ ਤਿੰਨਾਂ ਪੀੜ੍ਹੀਆਂ ਤੱਕ ਅੱਗੇ ਜਾਏਗਾ, ਉਹ ਸਰਾਪ ਵੀ ਤਿੰਨ ਪੁਸ਼ਤਾਂ ਅੱਗੇ ਜਾਏਗਾ। ਤਾਂ ਸਾਡਾ ਜੀਵਨ ਕਿੱਦਾਂ ਦਾ ਆ, ਤੁਸੀਂ ਆਪਣੇ ਬੱਚਿਆਂ ਦੇ ਜੀਵਨ ਚੋਂ ਉਹਦੀ ਝਲਕ ਦੇਖ ਸਕਦੇ ਆ। ਇਸ ਲਈ ਖੁਸ਼ ਰਹਿਣ ਦਾ ਤਰੀਕਾ ਕਿ ਸਾਡੇ ਬੱਚੇ ਜਿਹੜੇ ਆ ਉਹ ਖੁਸ਼ੀ ਦੇ ਵਿੱਚ ਹੋਣ, ਤਦ ਸਾਡੀ ਖੁਸ਼ੀ ਆ। ਤੇ ਜੇ ਅਸੀਂ ਚਾਹੁੰਦੇ ਸਾਡੇ ਬੱਚੇ ਸੁਧਰੇ ਹੋਏ ਹੋਣ, ਤਾਂ ਫਿਰ ਸਾਨੂੰ ਪਰਮੇਸ਼ਵਰ ਦੇ ਭੈ ਵਿੱਚ ਚੱਲਣਾ ਹੋਊਗਾ। ਇਸੇ ਤਰ੍ਹਾਂ ਅਗਰ ਅਸੀਂ ਚਾਹੁੰਦੇ ਆ ਕਿ ਅਸੀਂ ਖੁਸ਼ ਰਹੀਏ, ਦੂਜੀ ਖੁਸ਼ੀ ਇੱਕ ਇਨਸਾਨ ਦੀ ਕਿਹੜੀ ਚੀਜ਼ ਦੇ ਵਿੱਚ ਹੁੰਦੀ ਕਿ ਉਹਦੇ ਕੋਲੇ ਧਨ ਦੌਲਤ ਬਹੁਤ ਹੋਵੇ।
ਉਹਨੂੰ ਹੁੰਦਾ ਮੈਨੂੰ ਕਿਸੇ ਚੰਗੀ ਚੀਜ਼ ਦੀ ਥੋੜ ਨਾ ਹੋਵੇ, ਲੋੜ ਵੇਲੇ ਮੇਰੇ ਕੋਲੇ ਕਾਫੀ ਹੋਵੇ। ਤਾਂ ਵਚਨ ਵਿੱਚ ਕੀ ਲਿਖਿਆ? ਜਿਹੜਾ ਦੀਨਾਂ ਨੂੰ, ਦੀਨ ਦਾ ਮਤਲਬ ਜ਼ਰੂਰਤਮੰਦ, ਗਰੀਬ, ਲੋੜਵੰਦ, ਜਿਹੜਾ ਦੀਨਾਂ ਨੂੰ ਦਾਨ ਕਰਦਾ ਉਹਨੂੰ ਕੋਈ ਥੋੜ ਨਾ ਹੋਵੇਗੀ। ਅਗਰ ਤੁਹਾਨੂੰ ਕੋਈ ਦਿਸੇ ਕਿ ਤੁਹਾਡੀ ਰਿਸ਼ਤੇਦਾਰੀ ਦੇ ਵਿੱਚ ਆ, ਕਿਉਂਕਿ ਸਭ ਤੋਂ ਫਸਟ ਕੋਈ ਵੀ ਕੰਮ ਜਿਹੜਾ ਆ ਉਹ ਤੁਹਾਨੂੰ ਆਪਣੇ ਪਰਿਵਾਰ ਚੋਂ ਹੀ ਸ਼ੁਰੂ ਕਰਨਾ ਚਾਹੀਦਾ ਆ। ਬਹੁਤ ਸਾਰੇ ਲੋਕ ਬਾਹਰ ਤਾਂ ਲੰਗਰ ਲਾਉਂਦੇ ਆ, ਪਰ ਉਹ ਆਪਣੇ ਰਿਸ਼ਤੇਦਾਰਾਂ, ਭੈਣਾਂ ਭਰਾਵਾਂ ਦੀ ਸਾਰ ਨਹੀਂ ਲੈਂਦੇ। ਉਹ ਆਪਣੇ ਮਾਂ ਪਿਓ ਨੂੰ ਪਾਣੀ ਤੱਕ ਨਹੀਂ ਪੁੱਛਦੇ, ਬਾਹਰ ਪਾਣੀ ਦੇ ਲੰਗਰ ਲਾ ਦਿੰਦੇ ਆ। ਪਰ ਵਚਨ ਸਾਨੂੰ ਕੀ ਸਿਖਾਉਂਦਾ ਆ? ਕਹਿੰਦਾ ਜੇ ਕੋਈ ਸੇਵਾ ਕਰਨੀ ਚਾਹੇ ਤਾਂ ਸ਼ੁਰੂ ਕਿੱਥੋਂ ਕਰੇ? ਆਪਣੇ ਘਰ ਤੋਂ। ਪਹਿਲਾਂ ਕਹਿੰਦਾ ਆਪਣੇ ਘਰ ਦਾ ਪ੍ਰਬੰਧ ਕਰ। ਇਹ ਸੇਵਕਾਈ ਦਾ ਅਸੂਲ ਆ। ਇਸ ਲਈ ਅਗਰ ਤੁਹਾਨੂੰ ਲੱਗਦਾ ਕਿ ਤੁਹਾਡੇ ਰਿਲੇਟਿਵਸ ਦੇ ਵਿੱਚ, ਕਿਸੇ ਵੀ ਰਿਸ਼ਤੇ ਦੇ ਵਿੱਚ ਜਿਹਨੂੰ ਤੁਸੀਂ ਜਾਣਦੇ ਆ, ਉਹਨੂੰ ਕੋਈ ਕਿਸੇ ਚੀਜ਼ ਦੀ ਜ਼ਰੂਰਤ ਆ, ਤਾਂ ਤੁਸੀਂ ਪਹਿਲਾਂ ਉਹਦੀ ਜ਼ਰੂਰਤ ਨੂੰ ਪੂਰਿਆ ਕਰੋ, ਬਾਕੀਆਂ ਨੂੰ ਤੁਸੀਂ ਫੇਰ ਵੰਡਿਓ। ਹਾਂ, ਅਗਰ ਉਹਦੀ ਜ਼ਰੂਰਤ ਪੂਰੀ ਕਰਨ ਦੇ ਬਾਅਦ ਫੇਰ ਤੁਹਾਨੂੰ ਨਜ਼ਰ ਆਇਆ ਮੇਰੇ ਪਿੰਡ ਵਿੱਚ ਕਿਸੇ ਦੇ ਕੋਲ ਮੰਜਾ ਟੁੱਟਾ ਹੋਇਆ ਆ, ਫੇਰ ਤੁਸੀਂ ਅਗਰ ਤੁਹਾਨੂੰ ਲੱਗਦਾ ਕਿ ਸਾਡੇ ਕੋਲ ਤਾਂ ਬਹੁਤ ਆ, ਸਾਡੇ ਮੰਜੇ ਤਾਂ ਖੜੇ ਰਹਿੰਦੇ ਆ, ਸਾਂਭਣ ਨੂੰ ਥਾਂ ਨਹੀਂ ਆ, ਤਾਂ ਫਿਰ ਉਹਨਾਂ ਨੂੰ ਦਿਓ ਜਿਨ੍ਹਾਂ ਦੇ ਕੋਲ ਮੰਜਾ ਨਹੀਂ ਆ। ਜੇ ਤੁਹਾਡੇ ਬਿਸਤਰੇ ਪੇਟੀਆਂ ਵਿੱਚ ਭਰੇ ਰਹਿੰਦੇ ਆ, ਪਰ ਹੋ ਸਕਦਾ ਕਿਸੇ ਦੇ ਕੋਲ ਭੁੰਜੇ ਤਲਾਈ ਵਿਛਾ ਕੇ ਸੌਣ ਨੂੰ ਵੀ ਨਾ ਹੋਏ, ਦਰੀ ਵਿਛਾ ਕੇ ਸੌਣ ਨੂੰ ਨਾ ਹੋਵੇ, ਉੱਤੇ ਲੈਣ ਨੂੰ ਚਾਦਰ ਨਾ ਹੋਵੇ, ਅਗਰ ਤੁਹਾਨੂੰ ਕਿਸੇ ਇਹੋ ਜਿਹੇ ਦਾ ਪਤਾ ਆ ਤਾਂ ਤੁਹਾਡੇ ਪੇਟੀ ਵਿੱਚ ਰੱਖੇ ਹੋਏ ਬਿਸਤਰੇ ਵਿਅਰਥ ਆ, ਉਹ ਤੁਹਾਡੀ ਬਰਕਤ ਨਹੀਂ, ਤੁਹਾਡਾ ਸਰਾਪ ਆ। ਫੇਰ ਤੁਸੀਂ ਉਹਨਾਂ ਬਿਸਤਰਿਆਂ ਨੂੰ ਕੱਢੋ ਔਰ ਜ਼ਰੂਰਤਮੰਦ ਨੂੰ ਦਿਓ। ਤੁਸੀਂ ਇੱਕ ਦਿਓਗੇ, ਤੁਹਾਡੇ ਲਈ 10 ਇੰਤਜ਼ਾਮ ਹੋ ਜਾਣਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਜ਼ਰੂਰੀ ਨਹੀਂ ਬਿਸਤਰੇ ਦੇ ਵੰਡੇ ਤੁਹਾਨੂੰ ਬਿਸਤਰਾ ਮਿਲੇ, ਪਰ ਹੋ ਸਕਦਾ ਜਿੱਥੇ ਕੋਈ ਤੁਹਾਡੀ ਮਦਦ ਦਾ ਤੁਹਾਨੂੰ ਰਾਹ ਨਹੀਂ ਨਜ਼ਰ ਆਉਂਦਾ, ਉੱਥੇ ਪ੍ਰਭੂ ਇਹੋ ਜਿਹੇ ਬੰਦੇ ਨੂੰ ਖੜਾ ਕਰਨ ਜਿਹਨੂੰ ਤੁਸੀਂ ਜਾਣਦੇ ਨਹੀਂ, ਸਿਆਣਦੇ ਨਹੀਂ, ਪਰ ਉਹ ਤੁਹਾਡੀ ਮਦਦ ਕਰ ਜਾਵੇ। ਤਾਂ ਵਚਨ 'ਚ ਲਿਖਿਆ ਜਿਹੜਾ ਲੋੜਵੰਦ ਨੂੰ ਦਾਨ ਕਰਦਾ ਆ ਉਹਨੂੰ ਕੋਈ ਥੋੜ ਨਹੀਂ ਹੋਊਗੀ। ਤਾਂ ਖੁਸ਼ ਰਹਿਣ ਦਾ ਇੱਕ ਤਰੀਕਾ ਆ ਕਿਸੇ ਨੂੰ ਦਾਨ ਕਰਨਾ। ਭਾਵੇਂ ਤੁਸੀਂ ਕਿਲੋ ਆਟਾ ਹੀ ਕਿਸੇ ਨੂੰ ਦਿਓ, ਭਾਵੇਂ ਪਾਈਆ ਦਾਲ ਹੀ ਦਿਓ, ਜਿਸ ਸਮਰੱਥਾ ਨਾਲ ਪ੍ਰਭੂ ਨੇ ਤੁਹਾਨੂੰ ਬਲੈਸ ਕੀਤਾ ਉਸ ਸਮਰੱਥਾ ਦੇ ਨਾਲ ਤੁਸੀਂ ਦੂਜੇ ਨੂੰ ਬਲੈਸ ਕਰੋ ਔਰ ਤੁਸੀਂ ਦੇਖਿਓ ਤੁਸੀਂ ਵਧੋਗੇ, ਤੁਸੀਂ ਫਲੋਗੇ ਔਰ ਤੁਸੀਂ ਪਰਮੇਸ਼ਵਰ ਦੇ ਕੋਲੋਂ ਆਸ਼ੀਸ਼ ਨੂੰ ਪ੍ਰਾਪਤ ਕਰੋਗੇ।
ਯਰਮੀਆ ਦੀ ਕਿਤਾਬ ਉਹਦਾ 17 ਨੰਬਰ ਅਧਿਆਏ ਔਰ ਉਹਦੀ 7 ਤੇ 8 ਨੰਬਰ ਪੰਕਤੀ ਵਿੱਚ ਇਦਾਂ ਲਿਖਿਆ ਆ, ਕਹਿੰਦਾ ਮੁਬਾਰਕ ਹੈ ਉਹ ਮਰਦ ਜਿਹਦਾ ਭਰੋਸਾ ਯਹੋਵਾ ਉੱਤੇ ਹੈ, ਜਿਹਦਾ ਭਰੋਸਾ ਯਹੋਵਾ ਹੈ, ਉਹ ਉਸ ਰੁੱਖ ਵਰਗਾ ਹੈ ਜਿਹੜਾ ਪਾਣੀ ਉੱਤੇ ਲੱਗਿਆ ਹੋਇਆ ਹੈ, ਜਿਹੜਾ ਨਦੀ ਵੱਲ ਆਪਣੀਆਂ ਜੜ੍ਹਾਂ ਫੈਲਾਉਂਦਾ ਹੈ। ਜਦ ਗਰਮੀ ਆਵੇ ਤਾਂ ਉਹਨੂੰ ਡਰ ਨਹੀਂ, ਸਗੋਂ ਉਹਦੇ ਪੱਤੇ ਹਰੇ ਰਹਿੰਦੇ ਹਨ। ਔੜ ਦੇ ਵਰੇ ਉਹਨੂੰ ਚਿੰਤਾ ਨਾ ਹੋਵੇਗੀ, ਨਾ ਉਹ ਫਲ ਲਿਆਉਣ ਤੋਂ ਰੁਕੇਗਾ। ਹਾਲੇਲੂਇਆ। ਹੁਣ ਇੱਕ ਇਨਸਾਨ ਉਹ ਖੁਸ਼ ਆ ਕਿ ਧਰਤੀ ਉੱਤੇ ਜਿੱਦਾਂ ਦਾ ਮਰਜ਼ੀ ਸੀਜ਼ਨ ਹੋਵੇ, ਪਰ ਮੇਰੇ ਘਰ ਦੇ ਵਿੱਚ ਆਟਾ ਤੇਲ ਹੋਣਾ ਚਾਹੀਦਾ ਆ। ਇਹ ਖੁਸ਼ੀ ਮੰਗਦਾ ਨਾ ਇਨਸਾਨ, ਇਸ ਚੀਜ਼ ਦੇ ਵਿੱਚ ਖੁਸ਼ੀ ਹੈ ਕਿ ਨਹੀਂ ਕਿ ਸਾਡੇ ਘਰ ਦੇ ਵਿੱਚ ਆਲ ਦਾ ਟਾਈਮ ਗਰੋਸਰੀ ਜਿਹੜੀ ਆ ਉਹ ਰਵੇ, ਸਾਡੇ ਘਰ ਦੇ ਵਿੱਚ ਜ਼ਰੂਰਤ ਵੇਲੇ ਸਾਨੂੰ ਕਿਸੇ ਤੋਂ ਮੰਗਣਾ ਨਾ ਪਵੇ, ਚਾਹੇ ਉਹ ਪੈਸਾ ਆ, ਚਾਹੇ ਉਹ ਕੱਪੜਾ ਆ, ਚਾਹੇ ਉਹ ਰੋਟੀ ਆ, ਕੁਝ ਵੀ ਸਾਡੇ ਕੋਲ ਜ਼ਰੂਰਤ ਦੇ ਵੇਲੇ ਹੋਵੇ। ਤਾਂ ਵਚਨ ਦੇ ਵਿੱਚ ਲਿਖਿਆ ਮੁਬਾਰਕ ਆ ਉਹ ਮਰਦ। ਮਰਦ ਤੋਂ ਮਤਲਬ ਸਿਰਫ ਮੇਲ ਹੀ ਨਹੀਂ ਆ, ਮੁਬਾਰਕ ਆ ਹਰੇਕ ਉਹ ਇਨਸਾਨ ਜਿਹੜਾ ਆਪਣਾ ਭਰੋਸਾ ਪਰਮੇਸ਼ਵਰ ਦੇ ਉੱਤੇ ਰੱਖਦਾ ਆ, ਸਗੋਂ ਜਿਹਦਾ ਭਰੋਸਾ ਹੀ ਪਰਮੇਸ਼ਵਰ ਆ। ਇੱਕ ਹੁੰਦਾ ਕਿ ਮੇਰਾ ਭਰੋਸਾ ਪਰਮੇਸ਼ਵਰ ਉੱਤੇ ਆ, ਇਹ ਚੀਜ਼ਾਂ ਹੋ ਗਈਆਂ ਕਿ ਭਰੋਸਾ ਮੇਰਾ ਆ, ਹੈਗਾ ਪਰਮੇਸ਼ਵਰ ਦੇ ਉੱਤੇ ਆ। ਪਰ ਦੂਜੀ ਗੱਲ ਇਸ ਤੋਂ ਵੀ ਬੈਟਰ ਕੀ ਆ? ਮੇਰਾ ਭਰੋਸਾ ਹੀ ਪਰਮੇਸ਼ਵਰ ਆ, ਮੇਰੇ ਭਰੋਸੇ ਦਾ ਦੂਜਾ ਨਾਮ ਹੀ ਪਰਮੇਸ਼ਵਰ ਆ। ਉਹਨਾਂ ਦੇ ਵਿੱਚ ਕੋਈ ਦੋ ਚੀਜ਼ਾਂ ਨਹੀਂ, ਪਰ ਇੱਕੋ ਹੀ ਆ, ਉਹ ਆ ਪਰਮੇਸ਼ਵਰ। ਤਾਂ ਵਚਨ ਕੀ ਕਹਿੰਦਾ? ਜਿਹਦਾ ਭਰੋਸਾ ਯਹੋਵਾ ਹੈ ਉਹ ਉਸ ਰੁੱਖ ਵਰਗਾ ਹੈ ਜਿਹੜਾ ਪਾਣੀ ਤੇ ਲੱਗਿਆ ਹੋਇਆ ਆ। ਜਿਹੜਾ ਬੂਟਾ ਨਦੀ ਕੰਢੇ ਲੱਗਿਆ, ਜਿਹੜਾ ਬੂਟਾ ਖਾਲ ਦੇ ਉੱਤੇ ਲੱਗਿਆ ਜਿੱਥੋਂ ਪਾਣੀ ਲੰਘਦਾ ਰਹਿੰਦਾ ਆ, ਕੀ ਉਹ ਕਦੀ ਸੁੱਕੂਗਾ? ਕੀ ਉਹ ਕਦੀ ਕੁਮਲਾਊਗਾ? ਉਹਨੂੰ ਰੁੱਤ ਬਦਲਣ ਦਾ ਕੋਈ ਡਰ ਨਹੀਂ, ਉਹਨੂੰ ਗਰਮੀ ਆਉਣ ਦਾ ਕੋਈ ਡਰ ਨਹੀਂ, ਉਹਨੂੰ ਸਰਦੀ ਦਾ ਕੋਈ ਡਰ ਨਹੀਂ, ਕਿਉਂਕਿ ਉਹ ਜੀਵਨ ਜਲ ਤੇ ਆ। ਇੱਕ ਬੂਟੇ ਨੂੰ ਪਾਣੀ ਦੀ ਬਹੁਤ ਜ਼ਰੂਰਤ ਹੁੰਦੀ ਆ, ਫਿਰ ਉਹ ਜਿੰਦਾ ਰਹਿੰਦਾ ਆ। ਤੇ ਜਿਹੜੇ ਬੂਟੇ ਨੂੰ ਸਮੇਂ ਸਿਰ ਪਾਣੀ ਮਿਲਦਾ ਰਵੇ ਉਹ ਹਰਿਆ ਭਰਿਆ ਰਹਿੰਦਾ। ਤੇ ਵਚਨ 'ਚ ਲਿਖਿਆ ਉਹ ਫਲ ਲਿਆਉਣੋਂ ਨਹੀਂ ਰੁਕੇਗਾ। ਜੇਕਰ ਅਸੀਂ ਆਪਣਾ ਭਰੋਸਾ ਪਰਮੇਸ਼ਵਰ ਜੀ ਉੱਤੇ ਰੱਖੀਏ, ਸਗੋਂ ਸਾਡਾ ਭਰੋਸਾ ਹੀ ਪਰਮੇਸ਼ਵਰ ਹੋਵੇ, ਤਾਂ ਕਦੀ ਵੀ ਸਾਡੇ ਜੀਵਨ 'ਚ ਕਿਸੇ ਚੰਗੀ ਚੀਜ਼ ਦੀ ਥੋੜ ਨਹੀਂ ਹੋਊਗੀ। ਭਾਵੇਂ ਦੁਨੀਆ ਤੇ ਬਿਮਾਰੀਆਂ ਹੋਣ, ਸੋਕਾ ਹੋਵੇ, ਕਾਲ ਹੋਵੇ ਜਾਂ ਹੜ੍ਹ ਆਉਣ ਵਾਲਾ ਹੋਵੇ ਜਾਂ ਹੜ੍ਹ ਆਇਆ ਹੋਇਆ ਹੋਵੇ, ਸਾਨੂੰ ਕਦੀ ਵੀ ਭੈ ਨਹੀਂ ਹੋਊਗਾ। ਕਿਉਂ? ਕਿਉਂਕਿ ਉਹ ਆਪਣੇ ਤਾਲਿਬਾਂ ਦਾ ਫਲਦਾਤਾ ਹੈ। ਜੋ ਪਰਮੇਸ਼ਵਰ ਦੇ ਉੱਤੇ ਭਰੋਸਾ ਰੱਖਦੇ, ਵਚਨ 'ਚ ਲਿਖਿਆ, ਉਹ ਕਦੀ ਵੀ ਸ਼ਰਮਿੰਦੇ ਨਾ ਹੋਣਗੇ। ਸੋ ਅਸੀਂ ਪਰਮੇਸ਼ਵਰ ਉੱਤੇ ਭਰੋਸਾ ਰੱਖਣਾ ਆ। ਜੇਕਰ ਤੁਸੀਂ ਖੁਸ਼ ਰਹਿਣਾ ਚਾਹੁੰਦੇ ਆ, ਆਬਾਦ ਰਹਿਣਾ ਚਾਹੁੰਦੇ ਆ, ਬਰਕਤ ਵਿੱਚ ਬਣੇ ਰਹਿਣਾ ਚਾਹੁੰਦੇ ਆ, ਹੱਸਦੇ ਖੇਡਦੇ ਰਹਿਣਾ ਚਾਹੁੰਦੇ ਆ, ਆਪਣਾ ਭਰੋਸਾ ਪਰਮੇਸ਼ਵਰ ਦੇ ਉੱਤੇ ਰੱਖੋ। ਔਰ ਭਰੋਸਾ ਕਿੱਦਾਂ ਦਾ ਹੋਵੇ ਕਿ ਜੋ ਮੇਰੇ ਲਈ ਹੋ ਰਿਹਾ, ਜੋ ਮੇਰੇ ਨਾਲ ਹੋ ਰਿਹਾ, ਉਹ ਮੇਰੀ ਭਲਾਈ ਦੇ ਲਈ ਹੋ ਰਿਹਾ, ਇਸੇ ਵਿੱਚ ਮੇਰੀ ਭਲਾਈ ਹੈ। ਕਈ ਵਾਰੀ ਅਸੀਂ ਪਰਮੇਸ਼ਵਰ ਦੀ ਰਜ਼ਾ ਦੇ ਵਿਰੁੱਧ ਹੋ ਕੇ ਉਹਦੇ ਨਾਲ ਲੜਨਾ ਸ਼ੁਰੂ ਕਰ ਦਿੰਨੇ ਆ, ਉੱਥੇ ਅਸੀਂ ਆਪਣੀ ਬਰਕਤ ਦਾ ਨੁਕਸਾਨ ਕਰਦੇ ਹਾਂ। ਪਰ ਜੇਕਰ ਅਸੀਂ ਪ੍ਰਭੂ ਦੇ ਵਿੱਚ ਬਣੇ ਰਹੀਏ, ਕਾਇਮ ਰਹੀਏ, ਭਰੋਸੇ ਵਿੱਚ ਬਣੇ ਰਹੀਏ, ਤਾਂ ਫਿਰ ਕਦੀ ਵੀ ਸਾਨੂੰ ਕੋਈ ਥੋੜ ਨਹੀਂ ਹੋਊਗੀ। ਪਰ ਐਵਰੀ ਡੇ ਨਿਊ ਟੈਸਟੀਮਨੀਜ਼ ਸਾਡੀ ਲਾਈਫ 'ਚ ਹੋਣਗੀਆਂ, ਨਿਊ ਬਲੇਸਿੰਗਸ ਸਾਡੀ ਲਾਈਫ ਦੇ ਵਿੱਚ ਹੋਣਗੀਆਂ, ਨਵੀਆਂ ਗਵਾਹੀਆਂ ਤੇ ਨਵੀਆਂ ਬਰਕਤਾਂ ਸਾਡੇ ਜੀਵਨ ਦੇ ਵਿੱਚ ਹੋਣਗੀਆਂ। ਜ਼ਬੂਰ 5 ਦੀ 12 ਵਿੱਚ ਇਦਾਂ ਲਿਖਿਆ, ਹੇ ਯਹੋਵਾ, ਤੂੰ ਤਾਂ ਧਰਮੀ ਨੂੰ ਬਰਕਤ ਦੇਵੇਂਗਾ, ਢਾਲ ਰੂਪੀ ਕਿਰਪਾ ਦੇ ਨਾਲ ਤੂੰ ਉਹਨੂੰ ਘੇਰੀ ਰੱਖੇਗਾ। ਅਗਰ ਅਸੀਂ ਬਰਕਤ ਲੈਣੀ ਆ ਤਦ ਵੀ ਸਾਨੂੰ ਧਰਮੀ ਬਣਨਾ ਹੋਊਗਾ। ਸੋ ਆਪਾਂ ਜਿੰਨਾ ਵੀ ਪੜ੍ਹਿਆ ਆ, ਜਿੰਨੀਆਂ ਵੀ ਆਇਤਾਂ ਦੇ ਵਿੱਚ ਆਪਾਂ ਇੱਕ ਚੀਜ਼ ਨੂੰ ਦੇਖਿਆ ਕਿ ਖੁਸ਼ ਰਹਿਣ ਦੇ ਲਈ, ਬਰਕਤ ਪਾਉਣ ਦੇ ਲਈ, ਸਲਾਮਤ ਰਹਿਣ ਦੇ ਲਈ ਸਾਨੂੰ ਪਰਮੇਸ਼ਵਰ ਦੇ ਵਿੱਚ ਰਹਿਣ ਦੀ ਜ਼ਰੂਰਤ ਆ, ਧਰਮੀ ਬਣਨ ਦੀ ਜ਼ਰੂਰਤ ਆ ਔਰ ਪਰਮੇਸ਼ਵਰ ਦਾ ਭੈ ਮੰਨਣ ਦੀ ਜ਼ਰੂਰਤ ਆ। ਹੁਣ ਤੁਸੀਂ ਦੱਸੋ, ਆਪਾਂ ਵਚਨਾਂ ਦੀ ਅਣ ਆਗਿਆਕਾਰੀ ਕਰਕੇ ਪਰਮੇਸ਼ਵਰ ਦਾ ਭੈ ਮੰਨਦੇ ਆ? ਇਹਦਾ ਮਤਲਬ ਅਸੀਂ ਡਰ ਨਹੀਂ ਮੰਨਦੇ ਤਾਂ ਵਚਨ ਤੋੜਦੇ ਆ। ਜਿਹੜਾ ਵੀ ਕੋਈ ਪਰਮੇਸ਼ਵਰ ਦੇ ਹੁਕਮ ਨੂੰ ਤੋੜਦਾ ਆ, ਚਾਹੇ ਉਹ ਛੋਟਾ ਆ, ਵੱਡਾ ਆ, ਉਹ ਪਰਮੇਸ਼ਵਰ ਦਾ ਭੈ ਨਹੀਂ ਮੰਨਦਾ, ਇਸੇ ਲਈ ਤੋੜਦਾ ਕਿਉਂਕਿ ਉਹਨੂੰ ਲੱਗਦਾ ਨਹੀਂ, ਹੁਕਮ ਤੋੜਨ ਦੀ ਕੋਈ ਸਜ਼ਾ ਨਹੀਂ ਮਿਲਣੀ, ਤਾਂ ਹੀ ਉਹ ਹੁਕਮ ਤੋੜਦਾ ਆ। ਤੇ ਜਿਹੜਾ ਹੁਕਮ ਤੋੜਦਾ ਆ ਉਹ ਖੁਸ਼ ਵੀ ਨਹੀਂ ਰਹਿ ਸਕਦਾ, ਉਹ ਬਰਕਤ ਵੀ ਨਹੀਂ ਪਾ ਸਕਦਾ। ਹੁਣ ਵਚਨ ਦੇ ਵਿੱਚ ਆਪਾਂ ਸ਼ੁਰੂਆਤ ਇੱਥੋਂ ਕੀਤੀ ਸੀ ਕਿ ਵਚਨ ਕੀ ਕਹਿੰਦਾ, 6 ਦਿਨ ਕੰਮ ਕਰੋ ਤੇ 7ਵੇਂ ਦਿਨ ਨੂੰ ਪਵਿੱਤਰ ਜਾਣੋ।
ਹੁਣ ਅੱਜ ਕਿੰਨੇ ਕੁ ਜਾਣੇ ਪਰਮੇਸ਼ਵਰ ਨੂੰ ਪਵਿੱਤਰ ਜਾਣ ਕੇ ਪਰਮੇਸ਼ਵਰ ਦੀ ਹਜ਼ੂਰੀ 'ਚ ਆ? ਤੁਹਾਨੂੰ ਪਤਾ ਜਿੰਨੇ ਤੁਸੀਂ ਬੈਠੇ ਆ, ਤੁਸੀਂ ਪਰਮੇਸ਼ਵਰ ਦੇ ਕੋਲੋਂ ਬਰਕਤ ਪਾਉਣ ਵਾਲੇ ਲੋਕ ਆ, ਪਰ ਜਿਹੜੇ ਨਹੀਂ ਆਏ, ਖੋਜੇਵਾਲ ਦੀ ਕਲੀਸਿਆ ਇੰਨੀ ਨਹੀਂ ਆ ਜਿੰਨੀ ਇੱਥੇ ਬੈਠੀ ਆ, ਇਹਦੇ ਨਾਲੋਂ 10 ਗੁਣਾ ਜ਼ਿਆਦੀ ਆ ਖੋਜੇਵਾਲ ਚਰਚ। ਜਿੰਨੇ ਆਪਾਂ ਬੈਠੇ, ਅਗਰ ਇਹਨਾਂ ਨੂੰ 10 ਨਾਲ ਮਲਟੀਪਲਾਈ ਕਰ ਲਈਏ ਤਾਂ ਸ਼ਾਇਦ ਉਹ ਵੀ ਥੋੜੀ ਹੋਵੇ, ਕਿਉਂਕਿ ਤੁਸੀਂ ਕਿਸੇ ਵੀ ਕ੍ਰਿਸਚੀਅਨ ਫੈਮਿਲੀ ਨੂੰ ਪੁੱਛ ਲਵੋ, ਕਿਸੇ ਨੇ ਕਹਿਣਾ ਮੇਰੇ ਬਾਬੇ ਦਾ ਬਪਤਿਸਮਾ ਉੱਥੋਂ ਹੋਇਆ, ਕਿਸੇ ਨੇ ਕਹਿਣਾ ਮੇਰੇ ਡੈਡੀ ਦਾ ਬਪਤਿਸਮਾ ਉੱਥੋਂ ਹੋਇਆ, ਕਿਸੇ ਨੇ ਕਹਿਣਾ ਮੈਂ ਕੁਆਰੀ ਹੁੰਦੀ ਖੋਜੇਵਾਲ ਚਰਚ ਆਉਂਦੀ ਹੁੰਦੀ ਸੀਗੀ। ਕੁਛ ਨਾ ਕੁਛ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਨਾ ਕੋਈ ਰੂਟ, ਕਿਤਿਓਂ ਨਾ ਕਿਤਿਓਂ ਜੜ ਪਰਮੇਸ਼ਵਰ ਦੇ ਫਜ਼ਲ ਦੇ ਸਦਕਾ ਦਾ ਓਪਨ ਡੋਰ ਚਰਚ ਦੇ ਨਾਲ ਮਸੀਹਤ ਦੀ ਜੁੜੀ ਹੋਈ ਆ, ਪੰਜਾਬ ਦੀ ਮਸੀਹਤ ਦੀ ਖਾਸ ਕਰਕੇ। ਤੁਸੀਂ ਫਿਰੋਜ਼ਪੁਰ ਚਲੇ ਜਾਓ, ਉੱਥੇ ਦੇ ਮਸੀਹੀ ਲੋਕਾਂ ਨੂੰ ਜਾ ਕੇ ਪੁੱਛ ਲਓ ਤਾਂ ਤੁਹਾਨੂੰ ਆਪਣੇ ਓੜਮੇ ਕੋੜਮੇ ਚੋਂ ਦੱਸ ਦੇਣਗੇ ਕਿ ਖੋਜੇਵਾਲ ਚੋਂ ਉਹਨਾਂ ਨੇ ਵਚਨ ਨੂੰ ਸੁਣਿਆ, ਪਰਮੇਸ਼ਵਰ ਦੀ ਮੁਨਾਦੀ ਨੂੰ ਸੁਣਿਆ। ਤੁਸੀਂ ਚੰਡੀਗੜ੍ਹ ਤੱਕ ਚਲੇ ਜਾਓ, ਤੁਸੀਂ ਇਧਰੋਂ ਅਜਨਾਲੇ ਤੱਕ ਚਲੇ ਜਾਓ, ਬਾਰਡਰ ਤੇ ਚਲੇ ਜਾਓ, ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਦੇ ਵਿੱਚ ਕਿਸੇ ਵੀ ਕ੍ਰਿਸਚੀਅਨ ਫੈਮਿਲੀ ਨੂੰ ਜਾ ਕੇ ਪੁੱਛ ਲਓ, ਕੋਈ ਤੁਹਾਨੂੰ ਇਹ ਨਹੀਂ ਕਹੇਗਾ ਖੋਜੇਵਾਲ ਚਰਚ, ਅੱਛਾ ਅਸੀਂ ਨਹੀਂ ਜਾਣਦੇ ਖੋਜੇਵਾਲ ਚਰਚ। ਉਹ ਤੁਹਾਨੂੰ ਦੱਸ ਦੂਗਾ ਮੇਰੀ ਮਾਸੀ ਜਾਂਦੀ ਹੁੰਦੀ ਸੀ, ਮੇਰੀ ਮੰਮੀ ਜਾਂਦੀ ਸੀ, ਸਾਡਾ ਡੈਡੀ ਜਾਂਦਾ ਸੀ, ਸਾਡਾ ਬਾਬਾ ਜਾਂਦਾ ਸੀ, ਸਾਡੇ ਨਾਨਕੇ ਜਾਂਦੇ ਆ। ਤਾਂ ਇਹ ਇੱਕ ਬਹੁਤ ਵਿਸ਼ਾਲ ਚਰਚ ਆ, ਪਰ ਛੋਟੀ ਕਿਉਂ ਨਜ਼ਰ ਆ ਰਹੀ ਆ? ਈਵਨ ਅਜੇ ਵੀ ਬਹੁਤ ਸਾਰੇ ਲੋਕਾਂ ਨੂੰ ਦੇਖਣ ਲਈ ਇਹ ਬਹੁਤ ਵੱਡੀ ਆ, ਪਰ ਐਕਚੁਅਲ ਦੇ ਵਿੱਚ ਇਸ ਤੋਂ 10 ਟਾਈਮ, even more than 10 time ਇਹ ਜ਼ਿਆਦਾ ਵੱਡੀ ਆ। ਵਚਨਾਂ ਦੀ ਅਣਆਗਿਆਕਾਰੀ ਕਰਦੇ ਆ ਲੋਕ, ਵਚਨ ਦੇ ਵਿੱਚ ਨਹੀਂ ਆ। ਵਾਰੀ ਬੰਨੀ ਆ, ਅੱਜ ਘਰ ਵਾਲੀ ਜਾਊਗੀ, ਅਗਲੀ ਵਾਰੀ ਘਰ ਵਾਲਾ ਜਾਊਗਾ, ਅਗਲੀ ਵਾਰੀ ਮੁੰਡਾ ਜਾਊਗਾ, ਫੇਰ ਨੂੰਹ ਜਾਊਗੀ, ਤਾਂ 1.5 ਮਹੀਨੇ ਪਿੱਛੋਂ ਫੇਰ ਵਾਰੀ ਰਿਪੀਟ ਹੋਊਗੀ। ਤੇ ਤੁਸੀਂ ਸੋਚੋ ਜੇ ਪੰਜੇ ਸੱਤੇ ਜਾਣੇ ਇਕੱਠੇ ਆ ਜਾਣ ਤਾਂ ਫਿਰ ਤੁਸੀਂ ਇਹਦਾ ਰੂਪ ਜਿਹੜਾ ਹੈ ਉਹ ਦੇਖ ਲਓ ਕਿੰਨੀ ਵੱਡੀ ਹੋਊਗੀ। ਤੁਸੀਂ ਸੋਚੋ ਵਾਰੀਆਂ ਵੱਜੀਆਂ ਕਿ ਨਹੀਂ ਵੱਜੀਆਂ? ਤੁਹਾਡੇ ਚੋਂ ਵੀ ਵੱਜੀਆਂ ਕਿ ਨਹੀਂ ਵੱਜੀਆਂ? ਵੱਜੀਆਂ ਨਾ? ਪੂਰੀ ਕਲੋਜ਼ਅਪ ਦੀ ਐਡ ਦੇ ਰਹੇ ਹੋ ਤੁਸੀਂ, ਇਟ ਮੀਨ ਵੱਜੀਆਂ ਹੋਈਆਂ ਆ। ਪਰ ਤੁਸੀਂ ਇਹ ਨਾ ਸੋਚੋ ਅਸੀਂ ਕਿੱਦਾਂ ਜਾਵਾਂਗੇ। ਤੁਸੀਂ ਇੱਕ ਕਦਮ ਪੁੱਟੋ ਪਰਮੇਸ਼ਵਰ ਦੇ ਘਰ ਵੱਲ ਨੂੰ, ਪ੍ਰਭੂ ਤੁਹਾਡੇ ਲਈ 10 ਕਦਮਾਂ ਦਾ ਇੰਤਜ਼ਾਮ ਕਰ ਦੇਣਗੇ, ਕਿਉਂਕਿ ਉਹ ਤੁਹਾਡੇ ਕਿਸੇ ਵੀ ਐਫਰਟ ਨੂੰ ਵਿਅਰਥ ਨਹੀਂ ਜਾਣ ਦੇਣਗੇ। ਵਚਨ ਵਿੱਚ ਲਿਖਿਆ ਆ, ਮਸੀਹ ਵਿੱਚ ਕੀਤੀ ਹੋਈ ਮਿਹਨਤ ਕਦੇ ਵੀ ਵਿਅਰਥ ਨਹੀਂ ਜਾਂਦੀ। ਜ਼ਬੂਰ 37 ਉਹਦੀ 25 ਨੰਬਰ ਆਇਤ 'ਚ ਏਦਾਂ ਲਿਖਿਆ ਆ, ਮੈਂ ਜਵਾਨ ਸਾਂ ਅਤੇ ਹੁਣ ਬੁੱਢਾ ਹੋ ਗਿਆ ਹਾਂ, ਪਰ ਮੈਂ ਧਰਮੀ ਨੂੰ ਤਿਆਗਿਆ ਹੋਇਆ ਨਾ ਉਸ ਦੀ ਅੰਸ਼ ਨੂੰ ਟੁਕੜੇ ਮੰਗਦਿਆਂ ਡਿੱਠਾ। ਹੁਣ ਇੱਥੇ ਖੁਦਾ ਦਾ ਖਾਦਮ ਕੀ ਗੱਲ ਕਰ ਰਿਹਾ ਆ? ਕਹਿੰਦਾ ਮੈਂ ਆਪਣੀ ਜਵਾਨੀ ਤੋਂ ਲੈ ਕੇ ਬੁਢਾਪੇ ਤੱਕ, ਮੈਂ ਜਵਾਨ ਸੀ, ਮੈਂ ਬੁੱਢਾ ਹੋ ਗਿਆ ਆ, ਪਰ ਮੈਂ ਆਪਣੀ ਸਾਰੀ ਉਮਰ ਦੇ ਵਿੱਚ ਧਰਮੀ ਬੰਦੇ ਨੂੰ, ਜਿਹੜਾ ਪਰਮੇਸ਼ਵਰ ਦੀ ਆਗਿਆਕਾਰੀ 'ਚ ਰਹਿੰਦਾ ਆ, ਮੈਂ ਉਹਨੂੰ ਨਾ ਤਾਂ ਪਰਮੇਸ਼ਵਰ ਵੱਲੋਂ ਛੱਡਿਆ ਹੋਇਆ, ਤਿਆਗਿਆ ਹੋਇਆ, ਤੇ ਨਾ ਉਹਦੀ ਅੰਸ਼ ਨੂੰ, ਨਾ ਉਹਦੇ ਨਿਆਣਿਆਂ ਨੂੰ ਟੁਕੜੇ ਮੰਗਦਿਆਂ ਡਿੱਠਾ। ਮੈਂ ਕਦੀ ਉਹਨਾਂ ਨੂੰ ਰੋਟੀ ਮੰਗਦਿਆਂ ਨਹੀਂ ਡਿੱਠਾ। ਪਰਮੇਸ਼ਵਰ ਧਰਮੀ ਨੂੰ ਘਰੇ ਹੀ ਰਜਾਉਂਦਾ ਆ। ਹਾਲੇਲੂਇਆ। ਪ੍ਰਭੂ ਧਰਮੀ ਨੂੰ ਥੁੜਨ ਨਹੀਂ ਦਿੰਦਾ, ਪਰ ਡਿਪੈਂਡ ਕਰਦਾ ਕਿ ਸਾਡੇ ਦਿਲ ਵਿੱਚ ਕਿੰਨਾ ਕੁ ਪਿਆਰ ਆ। ਅਸੀਂ ਨਾਮ ਦੇ ਧਰਮੀ ਆ ਕਿ ਦਿਲ ਧਰਮੀ ਆ? ਨਾਮ ਧਰਮੀ ਰਖਾਉਣ ਦੇ ਨਾਲ ਕੋਈ ਧਰਮੀ ਨਹੀਂ ਬਣ ਜਾਂਦਾ। ਬਹੁਤ ਸਾਰੇ ਲੋਕ ਆ, ਉਹਨਾਂ ਦਾ ਨਾਮ ਸੱਚ ਹੋ ਸਕਦਾ ਆ, ਪਰ ਜੇ ਉਹ ਝੂਠ ਬੋਲਦੇ ਆ ਫਿਰ ਉਹਨਾਂ ਦੇ ਨਾਮ ਦਾ ਉਹਨਾਂ ਦੇ ਜੀਵਨ ਦੇ ਉੱਤੇ ਕੋਈ ਪ੍ਰਭਾਵ ਨਹੀਂ ਹੈਗਾ। ਬਹੁਤ ਨਾਮ ਆ ਅਸੀਂ ਉੱਚੇ ਸੁੱਚੇ ਰੱਖ ਲੈਂਦੇ ਆ, ਪਰ ਜੇ ਸਾਡੇ ਜੀਵਨ 'ਚ ਉਹ ਵਾਲੇ ਕੰਮ ਨਹੀਂ ਹੈਗੇ ਫਿਰ ਕੋਈ ਮਾਇਨੇ ਨਹੀਂ ਰੱਖਦਾ। ਪਰ ਜੇ ਸੱਚੀ ਸਾਡਾ ਮਨ ਧਰਮੀ ਆ, ਸਾਡਾ ਆਤਮਾ ਧਰਮੀ ਬਣ ਗਿਆ ਆ, ਫਿਰ ਕਦੀ ਵੀ ਪ੍ਰਭੂ ਸਾਨੂੰ ਤਿਆਗਦੇ ਨਹੀਂ, ਕਿਉਂਕਿ ਵਚਨ 'ਚ ਲਿਖਿਆ, ਨਾ ਮੈਂ ਤੈਨੂੰ ਛੱਡਾਂਗਾ ਤੇ ਨਾ ਤੈਨੂੰ ਤਿਆਗਾਂਗਾ। ਕਹਿੰਦਾ ਮੈਂ ਤੈਨੂੰ ਕਦੀ ਅਨਾਥ ਵੀ ਨਾ ਛੱਡਾਂਗਾ। ਹਾਲੇਲੂਇਆ। ਓਕੇ, ਲਾਸਟ ਵਿੱਚ ਦੇਖਦੇ ਹਾਂ ਜ਼ਬੂਰਾਂ ਦੀ ਪੋਥੀ, ਉਹਦਾ 128 ਨੰਬਰ ਅਧਿਆਇ। ਉਹ 'ਚ ਆਪਾਂ ਦੇਖਦੇ ਹਾਂ ਪਰਮੇਸ਼ਵਰ ਦਾ ਡਰ ਮੰਨਣ ਵਾਲਿਆਂ ਦੀ ਜਿਹੜੀ ਬਰਕਤ ਆ ਉਹ ਕੀ ਆ। ਕਹਿੰਦਾ ਧੰਨ ਹੈ ਹਰੇਕ ਜੋ ਯਹੋਵਾ ਦਾ ਭੈ ਮੰਨਦਾ ਹੈ। ਉਹ ਬੰਦਾ, ਹਰ ਉਹ ਬੰਦਾ, ਇਹ ਨਹੀਂ ਕਿ ਪੰਜਾਬੀ, ਇਹ ਨਹੀਂ ਯਹੂਦੀ, ਹਰ ਉਹ ਬੰਦਾ ਜਿਹੜੇ ਮਰਜ਼ੀ ਮਜ਼ਹਬ ਚੋਂ ਆ, ਜਿਹੜੀ ਮਰਜ਼ੀ ਕੁੱਲ ਚੋਂ ਆ, ਜਿਹੜੀ ਮਰਜ਼ੀ ਗੋਤ ਦਾ ਆ, ਜਿਹੜੇ ਮਰਜ਼ੀ ਰੰਗ ਦਾ, ਜਿਹੜੇ ਮਰਜ਼ੀ ਦੇਸ਼ ਦਾ ਆ, ਕਹਿੰਦਾ ਧੰਨ ਹੈ ਹਰੇਕ ਜੋ ਯਹੋਵਾ ਦਾ ਭੈ ਮੰਨਦਾ ਹੈ ਅਤੇ ਉਸ ਦੀਆਂ ਰਾਹਾਂ ਉੱਤੇ ਚੱਲਦਾ ਹੈ। ਤੂੰ ਆਪਣੇ ਹੱਥਾਂ ਦੀ ਕਮਾਈ ਜ਼ਰੂਰ ਖਾਏਗਾ। ਜਿਹੜਾ ਪਰਮੇਸ਼ਵਰ ਦੇ ਡਰ ਵਿੱਚ ਰਹਿੰਦਾ ਆ, ਪਰਮੇਸ਼ਵਰ ਦੀ ਰਾਹ ਤੇ ਚੱਲਦਾ, ਆਗਿਆਕਾਰੀ 'ਚ ਚੱਲਦਾ ਆ, ਉਹ ਆਪਣੇ ਹੱਥਾਂ ਦੀ ਕਮਾਈ ਖਾਊਗਾ। ਅੱਜ ਬਹੁਤ ਲੋਕੀ ਆ, ਕਮਾਈ ਤਾਂ ਉਹ ਕਰਦੇ, ਖਾਂਦਾ ਕੋਈ ਹੋਰ ਆ। ਦਿਹਾੜੀ ਤੁਸੀਂ ਕਰਕੇ ਲਿਆਉਂਦੇ ਆ ਤੇ ਦੇ ਦਿੰਦੇ ਡਾਕਟਰ ਨੂੰ। ਮਹੀਨੇ ਦੀ ਤਨਖਾਹ ਤੁਹਾਨੂੰ ਮਿਲਦੀ ਆ ਤੇ ਉਹ ਜਾਂ ਕਿਸੇ ਦੀ ਜ਼ਮਾਨਤ ਤੇ ਲੱਗ ਜਾਂਦੀ ਆ, ਵਕੀਲ ਤੇ ਲੱਗ ਜਾਂਦੀ ਆ, ਜ਼ਮੀਨ ਦੇ ਮੁਕੱਦਮੇ ਤੇ ਲੱਗ ਜਾਂਦੀ ਆ, ਮਕਾਨ ਦੇ ਕਿਰਾਏ ਤੇ ਲੱਗ ਜਾਂਦੀ ਆ।
ਕਮਾਉਂਦੇ ਤਾਂ ਤੁਸੀਂ ਆ, ਖਾਂਦਾ ਕੋਈ ਹੋਰ ਆ, ਪਰ ਵਚਨ ਕੀ ਕਹਿੰਦਾ? ਜਿਹੜਾ ਬੰਦਾ ਧਰਮੀ ਆ, ਉਹ ਆਪਣੇ ਹੱਥਾਂ ਦੀ ਕਮਾਈ ਜ਼ਰੂਰ ਖਾਊਗਾ। ਜੇ ਤੁਸੀਂ ਪਰਮੇਸ਼ਵਰ ਦੇ ਰਾਹਾਂ ਤੇ ਚੱਲੋਗੇ, ਪ੍ਰਭੂ ਦੇ ਭੈ ਵਿੱਚ ਰਹੋਗੇ, ਜੋ ਤੁਸੀਂ ਕਮਾਓਗੇ ਉਹ ਤੁਹਾਡੇ ਲਈ ਹੋਊਗਾ, ਓਪਰਿਆਂ ਦੇ ਲਈ ਨਹੀਂ ਹੋਊਗਾ। ਤੂੰ ਧੰਨ ਹੋਵੇਂਗਾ ਤੇ ਤੇਰਾ ਭਲਾ ਹੋਵੇਗਾ। ਜੇ ਆਪਾਂ ਪ੍ਰਭੂ ਦੇ ਡਰ ਵਿੱਚ ਰਵਾਂਗੇ ਤੇ ਆਪਾਂ ਪਰਮੇਸ਼ਵਰ ਦੀ ਨਜ਼ਰ 'ਚ ਮੁਬਾਰਕ ਲੋਕ ਯਾਰ, ਸਾਡਾ ਭਲਾ ਹੋਊਗਾ। ਤੇਰੀ ਵਹੁਟੀ ਫਲਦਾਰ ਦਾਖ ਵਾਂਗ ਤੇਰੇ ਘਰ ਦੇ ਅੰਦਰ ਹੋਵੇਗੀ, ਤੇਰੇ ਬੱਚੇ ਜੈਤੂਨ ਦੇ ਬੂਟਿਆਂ ਵਾਂਗ ਤੇਰੀ ਮੇਜ਼ ਦੇ ਆਲੇ ਦੁਆਲੇ ਹੋਣਗੇ। ਅੱਜ ਬਹੁਤ ਸਾਰੇ ਲੋਕ ਆ ਜਿਨ੍ਹਾਂ ਦੀ ਪਤੀ ਪਤਨੀ ਦੀ ਆਪਸ 'ਚ ਨਹੀਂ ਬਣਦੀ, ਡਿਵੋਰਸ ਫਾਈਲ ਕੀਤੇ ਹੋਏ ਆ, ਤਲਾਕ ਲਾਏ ਹੋਏ ਆ, ਕਿਸੇ ਦਾ ਜਿਹੜਾ ਮਹਿਲਾ ਮੰਡਲ ਹੁੰਦਾ ਉਹਦੇ 'ਚ ਕੇਸ ਚੱਲ ਰਿਹਾ ਆ, ਕਿਸੇ ਦਾ ਪੰਚਾਇਤ ਵਿੱਚ ਚੱਲ ਰਿਹਾ ਆ, ਕਿਸੇ ਦਾ ਰਿਸ਼ਤੇਦਾਰਾਂ ਨੂੰ ਵਿੱਚ ਪਾ ਕੇ ਜਿਹੜਾ ਆ ਉਹ ਛੱਡ ਛਡਾ ਹੋ ਰਿਹਾ ਆ, ਕਿਉਂਕਿ ਧਾਰਮਿਕਤਾ ਨਹੀਂ ਆ। ਜੇ ਵਹੁਟੀ ਵੀ ਪਤਨੀ ਵੀ ਪਰਮੇਸ਼ਵਰ ਵਿੱਚ ਚੱਲੇ ਤਾਂ ਉਹਨੂੰ ਪਰਮੇਸ਼ਵਰ ਦਾ ਭੈ ਹੋਵੇਗਾ, ਕਿਉਂਕਿ ਵਚਨ 'ਚ ਲਿਖਿਆ ਪਤਨੀਓ ਆਪਣੇ ਪਤੀਆਂ ਦੀ ਆਗਿਆਕਾਰੀ ਕਰੋ। ਫਿਰ ਉਹਨੇ ਆਪਣੇ ਪਤੀ ਦੀ ਆਗਿਆਕਾਰੀ ਕਰਨੀ ਆ। ਅਰੇ ਇਹ ਵੀ ਲਿਖਿਆ ਕਿ ਜਿਹੜੀ ਪਤਨੀ ਉਹ ਇੱਕੋ ਪਤੀ ਨੂੰ ਪਤੀ ਮੰਨੇ ਔਰ ਉਹਨੇ ਵਿਭਚਾਰ 'ਚ ਨਹੀਂ ਜਾਣਾ। ਇਸੇ ਤਰ੍ਹਾਂ ਜੇ ਪਤੀ ਪਰਮੇਸ਼ਵਰ ਵਿੱਚ ਆ ਨਾਲ ਹੀ, ਤਾਂ ਪਤੀ ਵੀ ਵਿਭਚਾਰ 'ਚ ਨਹੀਂ ਹੋਏਗਾ। ਲਿਖਿਆ ਆਪਣੀਆਂ ਪਤਨੀਆਂ ਨੂੰ ਆਪਣੇ ਵਰਗਾ ਆਪਣਾ ਸਰੀਰ ਜਾਣ ਕੇ ਪ੍ਰੇਮ ਕਰੋ, ਤੇ ਉਹ ਫਿਰ ਕੁੱਟਮਾਰ ਵੀ ਨਹੀਂ ਕਰੂਗਾ, ਉਹਦੀਆਂ ਜ਼ਰੂਰਤਾਂ ਦਾ ਖਿਆਲ ਰੱਖੂ, ਆਪਣੇ ਨਿਆਣਿਆਂ ਦਾ ਖਿਆਲ ਰੱਖੂਗਾ। ਕਿਉਂਕਿ ਜਿਹੜਾ ਧਰਮੀ ਜਨ ਆ ਉਹ ਉਹੀ ਆ ਜਿਹੜਾ ਪਰਮੇਸ਼ਵਰ ਦੇ ਵਚਨਾਂ 'ਚ ਰਹਿੰਦਾ ਆ। ਔਰ ਵਚਨ 'ਚ ਲਿਖਿਆ ਜਿਹੜਾ ਧਰਮੀ ਆ ਉਹਦੀ ਵਹੁਟੀ ਫਲਦਾਰ ਦਾਖ ਵਾਂਗ ਫਰੂਟਫੁਲ ਆ, ਘਰ ਦੇ ਅੰਦਰ ਹੋਊਗੀ ਤੇ ਬੱਚੇ ਜੈਤੂਨ ਦੇ ਬੂਟਿਆਂ ਦੇ ਵਾਂਗ। ਜਿਹੜਾ ਜੈਤੂਨ ਆ ਉਹ ਬਹੁਤ ਹੀ ਬਲੈਸਡ ਟਰੀ ਆ, ਕਿਉਂਕਿ ਉਹਦੇ ਤੇਲ ਨੂੰ ਫਰੈਸ਼ ਆਇਲ ਮੰਨਿਆ ਜਾਂਦਾ ਹੈ, ਅਨੋਇੰਟਿੰਗ ਵਾਸਤੇ ਯੂਜ਼ ਕੀਤਾ ਗਿਆ, ਰਾਜਿਆਂ ਨੂੰ ਥਾਪਣ ਵਾਸਤੇ ਤੇ ਪਰਮੇਸ਼ਵਰ ਦੇ ਲੋਕਾਂ ਦਾ ਅਭਿਸ਼ੇਕ ਕਰਨ ਲਈ ਇਸਤੇਮਾਲ ਕੀਤਾ ਜਾਂਦਾ ਹੈ। ਵਚਨ ਇਦਾਂ ਦੱਸਦਾ ਕਿ ਜੇ ਤੁਸੀਂ ਧਰਮੀ ਆ, ਜੇ ਪਰਮੇਸ਼ਵਰ ਦੇ ਡਰ ਵਿੱਚ ਆ, ਪਰਮੇਸ਼ਵਰ ਦੇ ਹੁਕਮਾਂ ਵਿੱਚ ਆ, ਤੁਹਾਡੇ ਪਤੀ ਪਤਨੀ ਦੇ ਰਿਲੇਸ਼ਨ ਜਿਹੜੇ ਆ ਉਹ ਬਰਕਤ ਵਾਲੇ ਹੋਣਗੇ, ਆਸ਼ੀਸ਼ ਵਾਲੇ ਹੋਣਗੇ, ਪ੍ਰੇਮ ਵਾਲੇ ਹੋਣਗੇ, ਔਰ ਤੁਹਾਡੇ ਬੱਚੇ ਵੀ ਚੰਗੇ ਹੋਣਗੇ, ਆਗਿਆਕਾਰ ਹੋਣਗੇ, ਉਹਨਾਂ ਦੇ ਵਿੱਚ ਸ਼ਾਂਤੀ ਹੋਊਗੀ। ਔਰ ਕਹਿੰਦਾ ਤੇਰੀ ਮੇਜ਼ ਦੇ ਆਲੇ ਦੁਆਲੇ ਹੋਣਗੇ। ਹੁਣ ਮੇਜ਼ ਦੇ ਆਲੇ ਦੁਆਲੇ ਕਦੋਂ ਬਹਿੰਦੇ ਆ?
ਖਾਣ ਦੇ ਵੇਲੇ। ਤੇ ਮੇਜ਼ ਦੇ ਦੁਆਲੇ ਕੌਣ ਬੈਠੂਗਾ? ਜਿਹੜਾ ਤੁਹਾਡੇ ਨਾਲ ਪ੍ਰੇਮ ਆ। ਤੇ ਜੇ ਨਿਆਣਾ ਤੁਹਾਨੂੰ ਪਾਣੀ ਨਹੀਂ ਫੜਾਉਂਦਾ, ਉਹ ਤੁਹਾਡੀ ਮੇਜ਼ ਦੇ ਦੁਆਲੇ ਕਿਉਂ ਬੈਠੂਗਾ? ਤਾਂ ਵਚਨ ਦੱਸਦਾ ਕਿ ਤੁਹਾਡੇ ਬੱਚੇ ਤੁਹਾਨੂੰ ਪ੍ਰੇਮ ਕਰਨ ਵਾਲੇ ਹੋਣਗੇ, ਜੇਕਰ ਤੁਸੀਂ ਪਰਮੇਸ਼ਵਰ ਦੇ ਨਾਲ ਪ੍ਰੇਮ ਕਰੋਗੇ। ਵੇਖੋ, ਉਹ ਮਰਦ ਮੁਬਾਰਕ ਹੋਵੇਗਾ ਜਿਹੜਾ ਯਹੋਵਾ ਦਾ ਭੈ ਮੰਨਦਾ ਆ। ਉਹ ਹਰੇਕ ਇਨਸਾਨ ਪਰਮੇਸ਼ਵਰ ਦੇ ਵੱਲੋਂ ਬਲੈਸਡ ਆ, ਮੁਬਾਰਕ ਆ, ਜਿਹੜਾ ਪ੍ਰਭੂ ਦੇ ਡਰ ਵਿੱਚ ਰਹਿੰਦਾ ਆ। ਯਹੋਵਾ ਸਿਯੋਨ ਤੋਂ ਤੈਨੂੰ ਬਰਕਤ ਦੇਵੇ। ਪ੍ਰਭੂ ਆਪਣੇ ਸਵਰਗੀ ਸਿੰਘਾਸਣ ਤੋਂ ਉਹਨੂੰ ਬਰਕਤ ਦਿੰਦਾ ਆ ਅਤੇ ਤੂੰ ਜੀਵਨ ਭਰ ਯਰੂਸ਼ਲਮ ਦੀ ਭਲਾਈ ਵੇਖੇਂ। ਤੇ ਤੂੰ ਆਪਣੇ ਸਾਰੇ ਜੀਵਨ ਦੇ ਵਿੱਚ ਪਰਮੇਸ਼ਵਰ ਦੇ ਵੱਲੋਂ ਆਪਣੇ ਜੀਵਨ ਵਿੱਚ, ਆਪਣੇ ਘਰ ਦੇ ਵਿੱਚ ਤੂੰ ਪਰਮੇਸ਼ਵਰ ਦੀ ਭਲਾਈ ਨੂੰ ਦੇਖੇਗਾ ਅਤੇ ਆਪਣੇ ਦੋਹਤੇ ਪੋਤਰੇ ਵੇਖੇਂ, ਇਸਰਾਇਲ ਉੱਤੇ ਸਲਾਮਤੀ ਹੋਵੇ। ਤੇ ਜੇ ਅਸੀਂ ਪਰਮੇਸ਼ਵਰ ਦੇ ਭੈ ਵਿੱਚ ਰਵਾਂਗੇ, ਸਿਰਫ ਅਸੀਂ ਫਲਦਾਰ ਨਹੀਂ ਹੋਵਾਂਗੇ, ਸਾਡੀਆਂ ਧੀਆਂ ਵੀ ਫਲਦਾਰ ਹੋਣਗੀਆਂ, ਸਾਡੇ ਪੁੱਤਰ ਵੀ ਫਲਦਾਰ ਹੋਣਗੇ। ਅਸੀਂ ਦੋਹਤੇ ਵੀ ਦੇਖਾਂਗੇ, ਮਤਲਬ ਧੀਆਂ ਦੇ ਵੀ ਪੁੱਤਰ ਹੋਣਗੇ। ਅਰ ਦੋਹਤੇ ਕਦੋਂ ਦੇਖਾਂਗੇ? ਜਦੋਂ ਸਾਡੀ ਉਮਰ ਵੱਡੀ ਹੋਊਗੀ। ਔਰ ਲਿਖਿਆ, ਤੂੰ ਦੋਹਤੇ ਪੋਤਰੇ ਦੇਖੇਂ, ਮਤਲਬ ਤੂੰ ਆਪਣੇ ਧੀਆਂ ਦੇ ਸੁੱਖ ਨੂੰ ਵੀ ਦੇਖੇਂ ਔਰ ਤੂੰ ਆਪਣੇ ਪੁੱਤਰਾਂ ਦੇ ਸੁੱਖ ਨੂੰ ਵੀ ਦੇਖੇਂ ਔਰ ਇਜ਼ਰਾਈਲ ਉੱਤੇ ਸਲਾਮਤੀ ਹੋਵੇ। ਉਹ ਲੋਕ ਜੋ ਪਰਮੇਸ਼ਵਰ ਦੇ ਵਿੱਚ ਬਣੇ ਰਹਿੰਦੇ ਆ, ਉਹਨਾਂ ਉੱਤੇ ਪਰਮੇਸ਼ਵਰ ਦੀ ਸਲਾਮਤੀ ਹੋਵੇ। ਸੋ ਅਗਰ ਤੁਸੀਂ ਬਰਕਤ ਪਾਉਣਾ ਚਾਹੁੰਦੇ ਆ, ਅਗਰ ਤੁਸੀਂ ਖੁਸ਼ ਰਹਿਣਾ ਚਾਹੁੰਦੇ ਆ, ਪਰਮੇਸ਼ਵਰ ਦੀ ਆਸ਼ੀਸ਼ ਨੂੰ ਲੈਣਾ ਚਾਹੁੰਦੇ ਆ, ਪਰਮੇਸ਼ਵਰ ਦਾ ਭੈ ਮੰਨਣਾ ਸਿੱਖੋ, ਪਰਮੇਸ਼ਵਰ ਦੇ ਵਚਨ ਦੀ ਆਗਿਆਕਾਰੀ ਕਰਨੀ ਸਿੱਖੋ ਔਰ ਸੱਚੇ ਦਿਲ ਦੇ ਨਾਲ ਪਰਮੇਸ਼ਵਰ ਦੇ ਨਾਲ ਪ੍ਰੇਮ ਕਰੋ ਔਰ ਪਰਮੇਸ਼ਵਰ ਦੇ ਘਰ ਦੇ ਵਿੱਚ ਸੇਵਾ ਕਰੋ ਔਰ ਆਪਣੀ ਬਰਕਤ ਨੂੰ ਲੈ ਲਵੋ। ਸੋ ਪਰਮੇਸ਼ਵਰ ਦੀ ਕਿਰਪਾ ਹੁਣ ਤੋਂ ਹਮੇਸ਼ਾ ਹਮੇਸ਼ਾ ਤੀਕਰ ਪਰਮੇਸ਼ਵਰ ਦੇ ਚਾਹਣ ਵਾਲਿਆਂ ਦੇ ਨਾਲ ਹੁੰਦੀ ਰਹੇ। ਆਮੇਨ।